ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪਿੱਠ ਤੇ ਖੜ੍ਹਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ ਆਪਣੀ ਕੌਮ ਦੀ ਇੱਕ ਇੱਕ ਮੰਗ ਉੱਤੇ। ਸ਼ਹੀਦ ਭਾਈ ਅਜੈਬ ਸਿੰਘ ਮਹਾਂਕਾਲ। 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਥੇਦਾਰ ਦਮਦਮੀ ਟਕਸਾਲ ਦੇ ਨਾਲ ਭਾਰਤੀ ਫੌਜ ਦਾ ਆਖਰੀ ਦਮ ਤੱਕ ਮੁਕਾਬਲਾ ਕਰਨ ਵਾਲਾ ਸੂਰਬੀਰ ਯੋਧਾ। ਭਾਈ ਅਜੈਬ ਸਿੰਘ ਦਾ ਜਨਮ ਸਰਦਾਰ ਗੁਰਦੀਪ ਸਿੰਘ ਦੇ ਘਰੇ ਮਾਤਾ ਗੁਰਬਚਨ ਕੌਰ ਦੀ ਕੁੱਖੋਂ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਸੀ। ਅਕਾਲ ਪੁਰਖ ਵਾਹਿਗੁਰੂ ਨੇ ਸਰਦਾਰ ਗੁਰਦੀਪ ਸਿੰਘ ਅਤੇ ਮਾਤਾ ਗੁਰਬਚਨ ਕੌਰ ਨੂੰ ਚਾਰ ਧੀਆਂ ਦੀ ਅਤੇ ਤਿੰਨ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ ਹੋਈ ਸੀ, ਜਿਨ੍ਹਾਂ ਵਿੱਚ ਸ਼ਾਮਲ ਸੀ ਬੀਬੀ ਕਸ਼ਮੀਰ ਕੌਰ, ਬੀਬੀ ਸਿਮਰਨਜੀਤ ਕੌਰ, ਬੀਬੀ ਸੁਖਵਿੰਦਰ ਕੌਰ, ਬੀਬੀ ਨਰਿੰਦਰ ਕੌਰ, ਸਰਦਾਰ ਕਰਨੈਲ ਸਿੰਘ, ਸਰਦਾਰ ਦਲਬੀਰ ਸਿੰਘ ਅਤੇ ਸ਼ਹੀਦ ਭਾਈ ਅਜੈਬ ਸਿੰਘ। ਭਾਈ ਅਜੈਬ ਸਿੰਘ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਵਿੱਚ ਸ਼ਾਮਲ ਹੋਇਆ ਅਤੇ ਧਰਮ ਯੁੱਧ ਮੋਰਚੇ ਦੇ ਵਿੱਚ ਉਸਨੇ ਯੋਗਦਾਨ ਪਾਉਣਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਭਾਈ ਅਜੈਬ ਸਿੰਘ ਧਾਰਮਿਕ ਖਿਆਲਾਂ ਦਾ ਸੀ ਬਚਪਨ ਤੋਂ ਹੀ, ਤਾਂ ਬਾਬਾ ਬਿਧੀ ਚੰਦ ਸੰਪਰਦਾ ਦੇ ਵਿੱਚ ਸ਼ਾਮਲ ਹੋਇਆ ਸੀ, ਜਿੱਥੋਂ ਉਸਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਸੇਵਾ ਕਰਨੀ ਆਰੰਭ ਕਰ ਦਿੱਤੀ ਸੀ। ਸਤਿਕਾਰਯੋਗ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਅਗਵਾਈ ਦੇ ਵਿੱਚ ਉਸਨੇ ਸੇਵਾ ਕਰਨੀ ਸ਼ੁਰੂ ਕੀਤੀ ਸੀ ਅਤੇ ਭਾਈ ਅਜੈਬ ਸਿੰਘ ਨੂੰ ਫਰਲੇ ਦੀ ਬਖਸ਼ਿਸ਼ ਹੋਈ ਸੀ। ਸੋ ਫਰਲਾ ਸਜਾਇਆ ਕਰਦਾ ਸੀ ਭਾਈ ਅਜੈਬ ਸਿੰਘ ਆਪਣੇ ਦਮਾਲੇ ਤੇ। ਸੋ ਇਸੇ ਤਰ੍ਹਾਂ ਹੀ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਵਿੱਚ ਸ਼ਾਮਲ ਹੋ ਕੇ ਧਰਮ ਯੁੱਧ ਮੋਰਚੇ ਦੇ ਵਿੱਚ ਸੇਵਾ ਨਿਭਾਉਣੀ ਸ਼ੁਰੂ ਕਰਦਾ, ਤਾਂ ਭਾਈ ਅਜੈਬ ਸਿੰਘ ਪੱਕੇ ਤੌਰ ਤੇ ਦਰਬਾਰ ਸਾਹਿਬ ਰਹਿਣਾ ਸ਼ੁਰੂ ਕਰ ਦਿੰਦਾ, ਜਿੱਥੇ ਰਹਿ ਕੇ ਉਸਨੇ ਬਹੁਤ ਸਾਰੇ ਪੰਥਕ ਕਾਰਜ ਕੀਤੇ, ਸਿੰਘਾਂ ਦਾ ਸਾਥ ਦੇ ਕੇ ਖਾੜਕੂ ਐਕਸ਼ਨਾਂ ਦੇ ਵਿੱਚ ਹਿੱਸਾ ਲਿਆ।
ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜੋ ਫੱਤੂ ਢੀਂਗਾ ਪਿੰਡ ਹੈ, ਉੱਥੇ ਪੁਲਿਸ ਚੌਂਕੀ ਤੇ ਹਮਲਾ ਕਰਨ ਵਾਲਿਆਂ ਵਿੱਚ ਵੀ ਭਾਈ ਅਜੈਬ ਸਿੰਘ ਸ਼ਾਮਲ ਸੀ, ਜਿੱਥੋਂ ਪੁਲਿਸ ਵਾਲਿਆਂ ਦਾ ਅਸਲਾ ਲੁੱਟ ਲਿਆ ਗਿਆ ਸੀ ਅਤੇ ਕੁਝ ਪੁਲਸੀਏ ਮਾਰੇ ਗਏ ਸਨ। ਇਸੇ ਤਰ੍ਹਾਂ ਹੀ ਇੱਕ ਘਟਨਾ ਵਾਪਰੀ ਸੀ ਮਾਝੇ ਦੇ ਵਿੱਚ। ਇੱਕ ਬਹੁਤ ਹੀ ਜਲਾਦ ਅਤੇ ਦੁਸ਼ਟ ਥਾਣੇਦਾਰ ਸੀ ਬਿੱਛੂ ਰਾਮ, ਜੋ ਕਿ ਸਿੱਖ ਨੌਜਵਾਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕਰਿਆ ਕਰਦਾ ਸੀ ਅਤੇ ਧਾਰਮਿਕ ਪੱਖ ਤੋਂ ਉਹਨਾਂ ਨੂੰ ਜ਼ਲੀਲ ਕਰਿਆ ਕਰਦਾ ਸੀ। ਇੱਕ ਵਾਰ ਉਸਨੇ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਦੀ ਦਾੜ੍ਹੀ ਕੱਟ ਦਿੱਤੀ ਅਤੇ ਉਸ ਤੋਂ ਬਾਅਦ ਆਖਿਆ ਕਿ ਜਾ, ਜਾ ਕੇ ਆਪਣੇ ਸੰਤ ਜਰਨੈਲ ਸਿੰਘ ਨੂੰ ਆਖ, ਜੋ ਕਰਨਾ ਕਰ ਲਵੇ। ਜਦੋਂ ਇਹ ਗੱਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਪੁੱਜੀ, ਤਾਂ ਉਹਨਾਂ ਨੇ ਇਸ ਦਾ ਜ਼ਿਕਰ ਮੰਜੀ ਸਾਹਿਬ ਦੀਵਾਨ ਹਾਲ ਦੀ ਸਟੇਜ ਤੋਂ ਵੀ ਕੀਤਾ ਸੀ 29 ਅਪ੍ਰੈਲ 1983 ਵਾਲੇ ਦਿਨ। ਸੋ ਭਾਈ ਅਜੈਬ ਸਿੰਘ ਨੇ ਇਸ ਘਟਨਾ ਬਾਰੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਮੁਖਾਰਬਿੰਦ ਤੋਂ ਸੁਣਿਆ ਅਤੇ ਦੰਦ ਪੀਹ ਕੇ ਰਹਿ ਗਿਆ। ਬਿੱਛੂ ਰਾਮ ਨੂੰ ਸੋਧਣ ਦੀ ਸਕੀਮ ਬਣਾਉਣੀ ਸ਼ੁਰੂ ਕੀਤੀ। ਸਮਾਂ ਬੀਤਦਾ ਗਿਆ, ਬਿੱਛੂ ਰਾਮ ਦੇ ਜ਼ੁਲਮ ਵੱਧਦੇ ਜਾ ਰਹੇ ਸੀ। ਅਖੀਰ 7.5 ਮਹੀਨੇ ਬਾਅਦ 18 ਦਸੰਬਰ 1983 ਵਾਲੇ ਦਿਨ ਬਿੱਛੂ ਰਾਮ ਨੂੰ ਸਿੰਘਾਂ ਨੇ ਆਖਰ ਘੇਰ ਹੀ ਲਿਆ। ਭਾਈ ਅਜੈਬ ਸਿੰਘ ਨੇ ਆਪਣੇ ਜੁਝਾਰੂ ਸਾਥੀ ਭਾਈ ਜਰਨੈਲ ਸਿੰਘ ਬੂਹ, ਭਾਈ ਰਸਾਲ ਸਿੰਘ ਨੇ ਇਸ ਬਿੱਛੂ ਰਾਮ ਤੇ ਹਮਲਾ ਕਰਨ ਦੀ ਸਕੀਮ ਬਣਾਈ। ਬਿੱਛੂ ਰਾਮ ਨੂੰ ਘੇਰ ਕੇ ਉਸ ਦੇ ਸਿਰ ਵਿੱਚ 303 ਬੋਰ ਦੀ ਗੋਲੀ ਮਾਰੀ ਗਈ ਅਤੇ ਉਸ ਤੋਂ ਬਾਅਦ ਇੱਕ ਬਰਸਟ ਕਾਰਬਾਈਨ ਦਾ ਮਾਰਿਆ ਗਿਆ। ਬਿੱਛੂ ਰਾਮ ਨੂੰ ਸੋਧ ਦਿੱਤਾ ਗਿਆ ਅਤੇ ਉਸ ਸਿੰਘ ਦੀ ਦਾੜ੍ਹੀ ਦੀ ਕੀਤੀ ਗਈ ਬੇਅਦਬੀ ਦਾ ਬਦਲਾ ਲੈ ਲਿਆ ਗਿਆ। ਬਦਲਾ ਲੈ ਲਿਆ ਗਿਆ ਸਿੱਖ ਨੌਜਵਾਨਾਂ ਤੇ ਜੋ ਉਸ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਸੀ। ਸੋ ਇਸ ਤੋਂ ਬਾਅਦ ਭਾਈ ਅਜੈਬ ਸਿੰਘ ਨੇ ਹੋਰ ਕਈ ਕਾਰਵਾਈਆਂ ਕੀਤੀਆਂ। ਪੰਥ ਦੇ ਦੋਖੀਆਂ ਨੂੰ, ਗੁਰੂ ਘਰ ਦੇ ਨਿੰਦਕਾਂ ਨੂੰ ਸੋਧਿਆ ਗਿਆ ਦਰਬਾਰ ਸਾਹਿਬ ਰਹਿੰਦਿਆਂ, ਅਤੇ ਇੱਥੇ ਰਹਿੰਦਿਆਂ ਹੀ ਉਸਨੇ ਗੁਰਬਾਣੀ ਦਾ ਬਹੁਤ ਜ਼ਿਆਦਾ ਜਾਪ ਕੀਤਾ ਅਤੇ ਸੇਵਾ ਕੀਤੀ ਸਿੱਖ ਸੰਗਤਾਂ ਦੀ। ਧਰਮ ਯੁੱਧ ਮੋਰਚੇ ਵਿੱਚ ਜਾਣ ਵਾਲੇ ਸਿੰਘਾਂ ਦੀ ਸੇਵਾ ਕੀਤੀ ਜਾਂਦੀ ਲਗਾਤਾਰ ਹੀ। ਇੱਥੇ ਰਹਿੰਦਿਆਂ ਹੀ ਭਾਈ ਅਜੈਬ ਸਿੰਘ ਨੇ ਸਿੱਖ ਕੌਮ ਦੇ ਮਹਾਨ ਜਰਨੈਲ ਜਨਰਲ ਸ਼ਾਹ ਬੇਗ ਸਿੰਘ ਜੀ ਤੋਂ ਹਥਿਆਰ ਚਲਾਉਣ ਦੀ ਸਿੱਖਿਆ ਪ੍ਰਾਪਤ ਕੀਤੀ ਸੀ ਅਤੇ ਇੱਕ ਵਧੀਆ ਨਿਸ਼ਾਨਚੀ ਬਣ ਗਿਆ ਸੀ। ਜਦੋਂ ਬਿੱਛੂ ਰਾਮ ਨੂੰ ਸੋਧਿਆ ਗਿਆ ਤਾਂ ਉਸ ਤੋਂ ਬਾਅਦ ਢਾਡੀਆਂ ਅਤੇ ਕਵੀਸ਼ਰਾਂ ਨੇ ਗੀਤ ਗਾਏ ਸੀ, ਜਿਨ੍ਹਾਂ ਵਿੱਚ ਇਹ ਵੀ ਸ਼ਾਮਲ ਸੀ ਗੀਤ ਕਵਿਤਾ ਦੇ ਰੂਪ ਦੇ ਵਿੱਚ ਕਿ ਬਿੱਛੂ ਦੇ ਸੱਪ ਲੜ ਗਿਆ, ਬਾਜ਼ਾਰ 'ਚ ਚੰਦ ਚੜ੍ਹ ਗਿਆ। ਸੋ ਇਹੋ ਜਿਹੇ ਗੀਤ ਢਾਡੀਆਂ ਅਤੇ ਕਵੀਸ਼ਰ ਸਿੰਘਾਂ ਨੇ ਗਾ ਕੇ ਸਿੰਘਾਂ ਦੀ ਬਹਾਦਰੀ ਨੂੰ ਉਦੋਂ ਵਰਣਨ ਕੀਤਾ ਸੀ। ਭਾਈ ਬਖਸ਼ੀਸ਼ ਸਿੰਘ ਦਿਆਲਪੁਰੀ ਦੇ ਜਥੇ ਵੱਲੋਂ ਵੀ ਇਹ ਕਵਿਤਾਵਾਂ ਗਾਈਆਂ ਗਈਆਂ ਸੀ। ਸਮਾਂ ਬੀਤਦਾ ਗਿਆ, ਵਕਤ ਆਇਆ ਜੂਨ 1984 ਦਾ। ਭਾਰਤ ਸਰਕਾਰ ਨੇ ਭਾਰਤੀ ਫੌਜ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ ਭੇਜਿਆ ਇੰਦਰਾ ਗਾਂਧੀ ਦੇ ਹੁਕਮਾਂ ਦੇ ਨਾਲ, ਜੋ ਕਿ ਉਸ ਵੇਲੇ ਭਾਰਤ ਦੀ ਪ੍ਰਧਾਨ ਮੰਤਰੀ ਸੀ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ। ਉਸ ਹਮਲੇ ਦਾ ਮੁਕਾਬਲਾ ਭਾਈ ਅਜੈਬ ਸਿੰਘ ਵੱਲੋਂ ਆਖਰੀ ਦਮ ਤੱਕ ਕੀਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਨਜ਼ਦੀਕ ਇੱਕ ਮੋਰਚੇ ਤੋਂ ਉਸ ਨੇ LMG ਦੇ ਨਾਲ ਭਾਰਤੀ ਫੌਜੀਆਂ ਦੇ ਸੱਥਰ ਵਿਛਾ ਦਿੱਤੇ ਸੀ ਅਤੇ ਆਪਣੇ ਜਿਉਂਦੇ ਜੀ ਭਾਰਤੀ ਫੌਜ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵਿੱਚ ਦਾਖਲ ਹੋਣ ਨਹੀਂ ਸੀ ਦਿੱਤਾ। ਸੋ 6 ਜੂਨ 1984 ਵਾਲੇ ਦਿਨ ਭਾਈ ਅਜੈਬ ਸਿੰਘ ਉਰਫ ਮਹਾਂਕਾਲ ਦੀ ਸ਼ਹਾਦਤ ਹੋ ਗਈ ਸੀ। ਭਾਈ ਅਜੈਬ ਸਿੰਘ ਮਹਾਂਕਾਲ, ਜਿਸ ਨੇ ਬਹੁਤ ਜ਼ਿਆਦੀਆਂ ਖਾੜਕੂ ਗਤੀਵਿਧੀਆਂ ਕੀਤੀਆਂ ਸਨ ਅਤੇ ਉਸ ਦੀ ਸ਼ਹਾਦਤ ਹੋ ਗਈ ਸੀ ਭਾਰਤੀ ਫੌਜ ਦੇ ਨਾਲ ਜੂਝਦਿਆਂ ਹੋਇਆਂ। ਇਹ ਖੂਨੀ ਘੱਲੂਘਾਰਾ ਸਿੱਖ ਕੌਮ ਦੇ ਵਿੱਚ ਤੀਸਰਾ ਖੂਨੀ ਘੱਲੂਘਾਰਾ ਕਰਕੇ ਜਾਣਿਆ ਜਾਂਦਾ। ਹਮੇਸ਼ਾ ਹੀ ਸਿੱਖ ਕੌਮ ਇਸ ਨੂੰ ਯਾਦ ਰੱਖੇਗੀ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਲਾਸਾਨੀ ਸ਼ਹਾਦਤ ਦੇ ਨਾਲ ਜੋ ਆਜ਼ਾਦ ਸਿੱਖ ਰਾਜ ਖਾਲਿਸਤਾਨ ਦਾ ਸਾਕਾਰ ਕਰਨ ਯੋਗ ਇੱਕ ਨਿਸ਼ਾਨਾ ਸਿਰਜਿਆ ਜਾ ਚੁੱਕਾ, ਉਸ ਦੀ ਪੂਰਤੀ ਲਈ ਯਤਨ ਜਾਰੀ ਰੱਖੇਗੀ। ਸੋ ਭਾਈ ਅਜੈਬ ਸਿੰਘ ਦੀ ਸ਼ਹਾਦਤ ਨੂੰ, ਉਸ ਵੱਲੋਂ ਪੰਥ ਪ੍ਰਤੀ ਕੀਤੀ ਗਈ ਕੁਰਬਾਨੀ ਨੂੰ ਕੇਸਰੀ ਪ੍ਰਣਾਮ ਹੈ ਖਾਲਸਾ ਪੰਥ ਦੀ ਤਰਫੋਂ, ਯੂਨਾਈਟਿਡ ਖਾਲਸਾ ਦਲ UK ਦੀ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।